Hello guys, welcome to my new vlog. Durga Puja Hoshiarpur ਦੀ। Hoshiarpur 'ਚ ਵੀ ਦੁਰਗਾ ਪੂਜਾ ਬੜੇ ਹੀ ਧੂਮ-ਧਾਮ ਨਾਲ ਮਨਾਈ ਜਾਂਦੀ ਹੈ ਤੇ ਅੱਜ ਅਸੀਂ ਆਪ ਜੀ ਨੂੰ ਲੈ ਕੇ ਚੱਲਦੇ ਹਾਂ ਦੁਰਗਾ ਪੂਜਾ ਹੁਸ਼ਿਆਰਪੁਰ ਦੇ ਪੰਡਾਲ ਵਿੱਚ, ਜਿੱਥੇ ਕਿ ਪੰਡਾਲ ਸਜਿਆ ਹੋਇਆ ਦੁਰਗਾ ਮਾਤਾ ਜੀ ਦਾ। ਤੇ ਅਸੀਂ ਆਪ ਜੀ ਨੂੰ ਦੁਰਗਾ ਮਾਂ ਦੇ ਦਰਸ਼ਨ ਵੀ ਕਰਵਾਵਾਂਗੇ ਅਤੇ ਉੱਥੇ ਦੀਆਂ ਰੌਣਕਾਂ ਵੀ ਵਿਖਾਉਂਦੇ ਹਾਂ। ਦੁਰਗਾ ਪੂਜਾ ਹੁਸ਼ਿਆਰਪੁਰ ਦੀ ਕਾਫੀ ਪ੍ਰਸਿੱਧ ਹੈ। ਇੱਥੇ ਦੁਰਗਾ ਪੂਜਾ ਹੁਸ਼ਿਆਰਪੁਰ ਦੇ ਵਿੱਚ ਬੜੀ ਹੀ ਧੂਮ-ਧਾਮ ਨਾਲ ਮਨਾਈ ਜਾਂਦੀ ਹੈ। ਲੋਕਾਂ ਦੀ, ਮਾਂ ਦੇ ਭਗਤਾਂ ਦੀ ਕਾਫੀ ਇੱਥੇ ਭੀੜ ਲੱਗਦੀ, ਲੋਕੀ ਕਾਫੀ ਇੱਥੇ ਪਹੁੰਚਦੇ ਹਨ ਮੱਥਾ ਟੇਕਣ ਵਾਸਤੇ ਦੁਰਗਾ ਪੂਜਾ ਵਿੱਚ। ਇਹ ਦੁਰਗਾ ਪੂਜਾ ਮਾਤਾ ਜੀ ਦਾ ਪੰਡਾਲ ਹੈ, ਕਾਫੀ ਵਧੀਆ ਸਜਾਵਟ ਕੀਤੀ ਹੋਈ ਇੱਥੇ, ਲਾਈਟ ਦਾ ਵਧੀਆ ਪ੍ਰਬੰਧ, ਬਹੁਤ ਵਧੀਆ ਪੰਡਾਲ ਸਜਿਆ ਹੋਇਆ ਮਾਤਾ ਜੀ ਦਾ। ਅਸੀਂ ਆਪ ਜੀ ਨੂੰ ਅੱਜ ਦੁਰਗਾ ਪੂਜਾ ਜੋ ਹੁਸ਼ਿਆਰਪੁਰ ਦੇ ਵਿੱਚ ਕਾਫੀ ਪ੍ਰਸਿੱਧ ਹੈ, ਉਹਦੇ ਦਰ- ਦਰਸ਼ਨ ਕਰਵਾਉਂਦੇ ਹਾਂ ਆਪਾਂ। ਅਸੀਂ ਆਪ ਜੀ ਨੂੰ ਦੁਰਗਾ ਪੂਜਾ ਮਾਂ ਦੇ ਦਰਸ਼ਨ ਕਰਵਾਵਾਂਗੇ ਤੇ ਪੰਡਾਲ ਦੇ ਵਿੱਚ ਜਿੱਥੇ ਮਾਂ ਦਾ ਦਰਬਾਰ ਸਜਿਆ ਹੋਇਆ, ਉੱਥੇ ਵੀ ਲੈ ਕੇ ਚੱਲਦੇ ਹਾਂ। ਮਾਂ ਦੇ ਭਗਤਾਂ ਦਾ ਤਾਂਤਾ ਲੱਗਿਆ ਇਸ ਵੇਲੇ ਇੱਥੇ ਮੱਥਾ ਟੇਕਣ ਵਾਸਤੇ। ਦੁਰਗਾ ਪੂਜਾ ਹੁਸ਼ਿਆਰਪੁਰ ਦੀ ਕਾਫੀ ਪ੍ਰਸਿੱਧ ਹੈ। ਲੋਕੀ ਦੂਰੋਂ ਦੂਰੋਂ ਇੱਥੇ ਵੀ ਮੱਥਾ ਟੇਕਣ ਵਾਸਤੇ ਆਉਂਦੇ ਹਨ। ਜਿਵੇਂ ਕਿ ਕਲਕੱਤੇ ਵਿੱਚ ਦੁਰਗਾ ਪੂਜਾ ਮਨਾਈ ਜਾਂਦੀ ਹੈ, ਇੱਦਾਂ ਹੀ ਹੁਸ਼ਿਆਰਪੁਰ ਦੇ ਅੰਜ- ਅੰਦਰ ਵੀ ਦੁਰਗਾ ਪੂਜਾ ਬੜੀ ਹੀ ਧੂਮ-ਧਾਮ ਨਾਲ ਇੱਥੇ ਮਨਾਈ ਜਾਂਦੀ ਹੈ। ਦੁਰਗਾ ਪੂਜਾ ਦੇ ਪੰਡਾਲ ਵਿੱਚ ਅਸੀਂ ਪਹੁੰਚ ਚੁੱਕੇ ਹਾਂ। ਇੱਥੇ ਮਾਂ ਦੇ ਭਗਤਾਂ ਦਾ ਤਾਂਤਾ ਲੱਗਿਆ ਮੱਥਾ ਟੇਕਣ ਵਾਸਤੇ। ਮਾਂ ਦੁਰਗਾ, ਦੁਰਗਾ ਪੂਜਾ ਹੁਸ਼ਿਆਰਪੁਰ ਦੀ ਕਾਫੀ ਪ੍ਰਸਿੱਧ ਹੈ। ਬਹੁਤ ਵਧੀਆ ਮਾਂ ਦਾ ਦਰਬਾਰ ਸਜਿਆ ਹੋਇਆ ਹੈ ਹੁਸ਼ਿਆਰਪੁਰ ਦੇ ਅੰਦਰ। ਦੁਰਗਾ ਪੂਜਾ ਹੁਸ਼ਿਆਰਪੁਰ ਦੀ ਕਾਫੀ ਵਧੀਆ ਮਾਂ ਦਾ ਦਰਬਾਰ ਸਜਿਆ ਹੋਇਆ ਇਸ ਵੇਲੇ। ਮਾਂ ਦੇ ਭਗਤ ਭਗਤਾਂ ਤਾਂਤਾ ਲੱਗਿਆ ਇੱਥੇ ਮੱਥਾ ਟੇਕਣ ਵਾਸਤੇ। ਦੁਰਗਾ ਪੂਜਾ ਹੁਸ਼ਿਆਰਪੁਰ ਦੇ ਵਿੱਚ ਕਾਫੀ ਬੜੀ ਹੀ ਧੂਮ-ਧਾਮ ਨਾਲ ਮਨਾਈ ਜਾਂਦੀ ਹੈ ਤੇ ਲੋਕਾਂ ਦਾ ਭਾਰੀ ਇੱਥੇ ਉਤਸ਼ਾਹ ਹੁੰਦਾ ਹੈ ਦੁਰਗਾ ਪੂਜਾ ਵਿੱਚ। ਕਾਫੀ ਲੋਕਾਂ ਦਾ ਇਸ ਵੇਲੇ ਵੀ ਤਾਂਤਾ ਲੱਗਿਆ ਭਗਤਾਂ ਦਾ ਮੱਥਾ ਟੇਕਣ ਵਾਸਤੇ। ਦੁਰਗਾ ਪੂਜਾ ਹੁਸ਼ਿਆਰਪੁਰ ਦੀ, ਇਹ ਦੁਰਗਾ ਪੂਜਾ ਦਾ ਪੰਡਾਲ ਪੁਰ ਹੀਰਾ ਹੁਸ਼ਿਆਰਪੁਰ ਦੇ ਵਿੱਚ ਲੱਗਿਆ ਹੋਇਆ ਹੈ। ਹਰ ਸਾਲ ਇੱਥੇ ਦੁਰਗਾ ਪੂਜਾ ਇੱਦਾਂ ਹੀ ਮਨਾਈ ਜਾਂਦੀ ਹੈ ਤੇ ਕਾਫੀ ਇੱਥੇ ਰਸ਼ ਹੁੰਦਾ ਹਰ ਸਾਲ, ਕਿਉਂਕਿ ਇਹ ਵੀ ਦੁਰਗਾ ਪੂਜਾ ਹੁਸ਼ਿਆਰਪੁਰ ਦੀ ਕਾਫੀ ਪ੍ਰਸਿੱਧ ਹੈ। ਲੋਕੀ ਦੂਰ ਦੂਰੋਂ ਇੱਥੇ ਆਉਂਦੇ ਹਨ ਦੁਰਗਾ ਪੂਜਾ ਵਿੱਚ ਮੱਥਾ ਟੇਕਣ ਵਾਸਤੇ। ਲੋਕਾਂ ਦਾ ਭਾਰੀ ਉਤਸ਼ਾਹ ਮਾਂ ਦੁਰਗਾ ਦੇ ਦਰਬਾਰ ਵਿੱਚ, ਭਗਤਾਂ ਦਾ ਤਾਂਤਾ ਲੱਗਾ ਹੋਇਆ ਮੱਥਾ ਟੇਕਣ ਵਾਸਤੇ।
ਜੈ ਮਾਤਾ ਦੀ।
ਦੁਰਗਾ ਪੂਜਾ ਹੁਸ਼ਿਆਰਪੁਰ ਦੀ। ਮਾਂ ਦਾ ਦਰਬਾਰ ਬਹੁਤ ਵਧੀਆ ਸਜਿਆ ਹੋਇਆ ਇਸ ਵੇਲੇ। ਲੋਕੀ ਦੂਰੋਂ ਦੂਰੋਂ ਇੱਥੇ ਮਾਂ ਦੇ ਦਰਬਾਰ ਵਿੱਚ ਆਉਂਦੇ ਹਨ ਮੱਥਾ ਟੇਕਣ ਵਾਸਤੇ। ਕਾਫੀ ਇੱਥੇ ਰੌਣਕਾਂ ਲੱਗੀਆਂ ਹੋਈਆਂ ਇਸ ਵੇਲੇ ਹੁਸ਼ਿਆਰਪੁਰ ਦੇ ਅੰਦਰ। ਇਹ ਦੁਰਗਾ ਪੂਜਾ ਦਾ ਦਾ ਪੰਡਾਲ ਪੁਰ ਹੀਰਾ ਹੁਸ਼ਿਆਰਪੁਰ ਦੇ ਵਿੱਚ ਬਣਾਇਆ ਹੋਇਆ। ਕਾਫੀ ਰੌਣਕਾਂ ਇੱਥੇ ਲੱਗੀਆਂ ਹੋਈਆਂ ਇਸ ਵੇਲੇ ਦੁਰਗਾ ਪੂਜਾ ਹੁਸ਼ਿਆਰਪੁਰ ਵਿੱਚ। ਜੋ ਵੀ ਇਹ ਮੇਰੀ ਵੀਡੀਓ ਪਹਿਲੀ ਵਾਰ ਦੇਖ ਰਿਹਾ ਹੈ, ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਆਪ ਜੀ ਨੂੰ ਮੇਰੀ ਇੱਦਾਂ ਦੀ ਹੋਰ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ। ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਤਾਂ ਜੋ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ, ਲੋਕਾਂ ਨੂੰ ਵੀ, ਹੋਰ ਲੋਕਾਂ ਨੂੰ ਵੀ ਮਾਲੂਮ ਹੋ ਜਾਵੇ ਹੁਸ਼ਿਆਰਪੁਰ ਦੇ ਅੰਦਰ ਵੀ ਦੁਰਗਾ ਪੂਜਾ ਬੜੀ ਹੀ ਧੂਮਧਾਮ ਨਾਲ ਮਨਾਈ ਜਾਂਦੀ ਹੈ। ਮਾਂ ਦਾ ਦਰਬਾਰ ਬਹੁਤ ਹੀ ਵਧੀਆ ਸਜਿਆ ਹੋਇਆ ਹੈ ਇਸ ਵੇਲੇ। ਭਗਤਾਂ ਦਾ ਤਾਂਤਾ ਲੱਗਾ ਹੋਇਆ ਮੱਥਾ ਮੱਥਾ ਟੇਕਣ ਵਾਸਤੇ। ਦੁਰਗਾ ਪੂਜਾ ਹੁਸ਼ਿਆਰਪੁਰ ਦੀ, ਜੋ ਕਿ ਪੁਰ ਹੀਰਾ ਦੇ ਵਿੱਚ ਬੜੀ ਹੀ ਧੂਮਧਾਮ ਨਾਲ ਹਰ ਸਾਲ ਮਨਾਈ ਜਾਂਦੀ ਹੈ। ਬਹੁਤ ਵਧੀਆ ਮਾਂ ਦਾ ਦਰਬਾਰ ਸਜਿਆ ਹੋਇਆ ਇਸ ਵੇਲੇ। ਹੋ ਗਏ ਅੱਜ ਕੱਲ੍ਹ ਨਵਰਾਤਰੇ ਚੱਲ ਰਹੇ ਹਨ ਤੇ ਲੋਕਾਂ ਨੇ, ਮਾਂ ਦੇ ਭਗਤਾਂ ਨੇ ਵ- ਵਰਤ ਰੱਖੇ ਹੋਏ ਹਨ ਮਾਂ ਦੇ ਨਵਰਾਤਰੇ ਦੇ ਵਰਤ। ਦੁਰਗਾ ਪੂਜਾ। ਜੋ ਵੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੇਗਾ, ਮਾਂ ਦੁਰਗਾ ਉਹਦੀਆਂ ਹਰ ਤਰ੍ਹਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰੇਗੀ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਮਾਂ ਦੁਰਗਾ ਤੁਹਾਡੀਆਂ ਹਰ ਤਰ੍ਹਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰੇ। ਮਾਂ ਦੇ ਭਗਤਾਂ ਤਾਂਤਾ ਲੱਗਾ ਹੋਇਆ ਇਸ ਵੇਲੇ ਮੱਥਾ ਟੇਕਣ ਵਾਸਤੇ। ਕਾਫੀ ਭੀੜ ਹੈ ਇਸ ਵੇਲੇ ਮਾਂ ਦੇ ਦਰਬਾਰ ਵਿੱਚ। ਦੁਰਗਾ ਪੂਜਾ ਹੁਸ਼ਿਆਰਪੁਰ ਦੀ ਕਾਫੀ ਪ੍ਰਸਿੱਧ ਹੈ। ਮਾਂ ਦੇ ਭਗਤਾਂ ਤਾਂਤਾ ਲੱਗਾ ਇਸ ਵੇਲੇ ਮੱਥਾ ਟੇਕਣ ਵਾਸਤੇ। ਲੋਕੀ ਦੂਰੋਂ ਦੂਰੋਂ ਇੱਥੇ ਆਉਂਦੇ ਹਨ ਮਾਂ ਦੇ ਦਰਬਾਰ ਵਿੱਚ ਮੱਥਾ ਟੇਕਣ ਵਾਸਤੇ। ਦੁਰਗਾ ਪੂਜਾ ਹੁਸ਼ਿਆਰਪੁਰ ਦੀ ਕਾਫੀ ਪ੍ਰਸਿੱਧ ਹੈ, ਜੋ ਕਿ ਪੁਰ ਹੀਰਾਂ ਵਿੱਚ ਹਰ ਸਾਲ ਮਨਾਈ ਜਾਂਦੀ ਹੈ ਦੁਰਗਾ ਪੂਜਾ। ਬੜੀ ਹੀ ਧੂਮਧਾਮ ਨਾਲ ਦੁਰਗਾ ਪੂਜਾ ਇਹ ਹੁਸ਼ਿਆਰਪੁਰ ਦੇ ਵਿੱਚ ਮਨਾਈ ਜਾਂਦੀ ਹੈ। ਬਹੁਤ ਵਧੀਆ ਪੰਡਾ ਮਾਂ ਦਾ ਦਰਬਾਰ ਸਜਿਆ ਇਸ ਵੇਲੇ। ਦੁਰਗਾ ਪੂਜਾ ਹੁਸ਼ਿਆਰਪੁਰ ਦੀ, ਜੋ ਕਿ ਪੁਰ ਹੀਰਾਂ ਦੇ ਵਿੱਚ ਬੜੇ ਹੀ ਧੂਮਧਾਮ ਨਾਲ ਮਨਾਈ ਜਾਂਦੀ ਹਰ ਸਾਲ। ਇਸ ਵੇਲੇ ਅਸੀਂ ਦੁਰਗਾ ਜੋ ਮਾਂ ਦੇ ਦਰਬਾਰ ਤੇ ਪਹੁੰਚ ਚੁੱਕੇ ਹਾਂ ਤੇ ਆ ਮਾਂ ਦੇ ਦਰਸ਼ਨ ਕਰਕੇ ਆਪਣਾ ਜੋ ਜੀਵਨ ਸਫਲ ਬਣਾਓ। ਉਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ, ਉਹਨਾਂ ਨੂੰ ਵੀ ਮਾਲੂਮ ਹੋ ਜਾਏ ਹੁਸ਼ਿਆਰਪੁਰ ਦੇ ਅੰਦਰ ਵੀ ਦੁਰਗਾ ਪੂਜਾ ਬੜੇ ਹੀ ਧੂਮਧਾਮ ਨਾਲ ਮਨਾਈ ਜਾਂਦੀ ਹੈ। ਔਰ ਇਸ ਵੀਡੀਓ ਨੂੰ ਦੇਖਣ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।